ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਅੱਜ ਰਾਤ ਵੀ ਕੈਂਡਲ ਮਾਰਚ ਹੋਇਆ। ਇਹ ਮਾਰਚ ਸਿਰਫ ਇਸ ਮਹਾਨਗਰ 'ਚ ਹੀ ਨਹੀਂ ਹੋਇਆ, ਸਗੋਂ ਪੂਰੇ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵੀ ਇਸ ਕੈਂਡਲ ਮਾਰਚ ਕੱਢਿਆ ਗਿਆ। ਮੀਡੀਆ ਤੇ ਹਜੇ ਵੀ ਇਹੀ ਖਬਰ ਚੱਲ ਰਹੀ ਸੀ। ਵੱਖ-ਵੱਖ ਪ੍ਰੋਗਰਾਮ 'ਚ ਬਹਿਸ ਹੋ ਰਹੀ ਸੀ। ਇਸ ਘਟਨਾ ਦਾ ਸਾਰਾ ਦੋਸ਼ ਪੁਲਿਸ ਦੇ ਸਿਰ ਮੜ੍ਹਿਆ ਜਾ ਰਿਹਾ ਸੀ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਇਹ ਘਟਨਾ ਪੁਲਿਸ ਨੇ ਹੀ ਕੀਤੀ ਹੋਵੇ। ਉੱਧਰ ਅਲੋਕ ਦੀ ਭਾਲ 'ਚ ਅਜੇ ਜੈ ਰਾਜ ਤੇ ਉਸ ਦੇ ਦੋ ਸਾਥੀ ਹਵਾਈ ਜਹਾਜ਼ ਰਾਹੀਂ ਪਟਨਾ ਪਹੁੰਚ ਗਏ ਸਨ। ਪਟਨਾ ਹਵਾਈ ਅੱਡੇ ਤੇ ਉਹਨਾਂ ਨੂੰ ਲੈਣ ਵਾਸਤੇ ਉਹ ਜ਼ਿਲ੍ਹੇ ਦੀ ਪੁਲਿਸ ਪਾਰਟੀ ਖੜ੍ਹੀ ਸੀ। ਉਹ ਜਿਸ ਜ਼ਿਲ੍ਹੇ 'ਚ ਅਲੋਕ ਦਾ ਪਿੰਡ ਸੀ, ਉਹ ਪੁਲਿਸ ਸਟੇਸ਼ਨ ਪਹੁੰਚ ਗਏ। ਪੁਲਿਸ ਸਟੇਸ਼ਨ ਤੇ ਮੁਖੀ ਨੇ ਉਹਨਾਂ ਦੀ ਆਓ ਭਗਤ ਕੀਤੀ। "ਤੁਸੀਂ ਇੰਨੀ ਦੂਰ ਤੋਂ ਆਏ ਹੋ, ਇਸ ਲਈ ਬਹੁਤ ਹੀ ਗੰਭੀਰ ਕੇਸ ਹੋਣਾ," ਪੁਲਿਸ ਸਟੇਸ਼ਨ ਮੁਖੀ ਨੇ ਕਿਹਾ। "ਹਾਂਜੀ, ਸਮੂਹਕ ਬਲਾਤਕਾਰ ਦਾ ਮਾਮਲਾ, ਸਾਨੂੰ ਜਲਦੀ ਤੋਂ ਜਲਦੀ ਉਸਦੇ ਪਿੰਡ ਜਾਣਾ ਚਾਹੀਦਾ," ਜੈ ਰਾਜ ਨੇ ਕਿਹਾ। "ਸਾਹਿਬ, ਇਹ ਨਕਸਲੀ ਇਲਾਕਾ ਹੈ, ਪਰ ਮੈਂ ਤੁਹਾਡੇ ਜਾਣ ਦਾ ਬੰਦੋਬਸਤ ਕਰ ਦਿੱਤਾ ਹੈ। ਤੁਹਾਡੀ ਗੱਡੀ ਦੇ ਅੱਗੇ ਮੇਰੀ ਗੱਡੀ ਹੋਵੇਗੀ, ਤੁਹਾਡੀ ਗੱਡੀ ਦੇ ਪਿੱਛੇ ਇੱਕ ਹੋਰ ਗੱਡੀ ਹੋਵੇਗੀ, ਪੂਰਾ ਕਾਰਵਾਂ ਜਾਏਗਾ," ਥਾਣਾ ਮੁਖੀ ਨੇ ਕਿਹਾ। ਜੈ ਰਾਜ ਤੇ ਉਸ ਦੇ ਸਾਥੀਆਂ ਨੇ ਬਿਨਾਂ ਦੇਰ ਕੀਤੇ ਜਾਣ ਦਾ ਮਨ ਬਣਾਇਆ। ਉਹਨਾਂ ਦਾ ਕਾਰਵਾਂ ਉਸ ਪਿੰਡ ਪਹੁੰਚ ਗਿਆ। ਥਾਣਾ ਮੁਖੀ ਦਾ ਇੱਕ ਸੂਹੀਆ ਵੀ ਉਸ ਪਿੰਡ 'ਚ ਸੀ। ਸਭ ਤੋਂ ਪਹਿਲਾਂ ਉਹ ਸਾਰੇ ਉਸ ਕੋਲੇ ਗਏ। "ਚਾਚਾ, ਇਹ ਮਹਾਨਗਰ ਤੋਂ ਆਏ ਨੇ ਤੁਹਾਡੇ ਪਿੰਡ ਦੇ ਛੋਹਰੇ ਨੂੰ ਫੜਨ। ਕੀ ਨਾਂ ਹੈ ਉਸਦਾ?" "ਹਾਂ, ਅਲੋਕ ਨੂੰ। ਹਾਂ, ਇਸ ਗਲੀ 'ਚ ਜਿਹੜੀ ਮਸਜਿਦ ਹੈ, ਉਸ ਤੋਂ ਤੀਸਰਾ ਘਰ ਅਲੋਕ ਦਾ," ਉਸਨੇ ਦੱਸਿਆ। ਜੈ ਰਾਜ ਤੇ ਥਾਣਾ ਮੁਖੀ ਦੇ ਆਦਮੀਆਂ ਨੇ ਸਾਰੇ ਘਰ ਦੀ ਨਾਕਾਬੰਦੀ ਕਰਕੇ ਘਰ ਦਾ ਦਰਵਾਜ਼ਾ ਖੁਲ੍ਹਾਇਆ। ਘਰ ਦਾ ਦਰਵਾਜ਼ਾ ਉਸਦੇ ਪਿਤਾ ਨੇ ਖੋਲ੍ਹਿਆ। ਦਰਵਾਜ਼ਾ ਖੁੱਲ੍ਹਦੇ ਹੀ ਪੁਲਿਸ ਵਾਲੇ ਘਰ ਵਿੱਚ ਵੜ ਕੇ ਤਲਾਸ਼ੀ ਲੈਣ ਲੱਗੇ, ਪਰ ਅਲੋਕ ਘਰ 'ਚ ਨਹੀਂ ਸੀ। ਉੱਥੇ ਉਸਦੇ ਪਿਤਾ ਤੋਂ ਸਿਵਾ ਉਸਦੀ ਮਾਂ ਤੇ ਪਤਨੀ ਸਨ। ਜੈ ਰਾਜ ਨੇ ਉਸਦੇ ਪਿਤਾ ਤੋਂ ਸਖਤੀ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਥਾਣਾ ਮੁਖੀ ਨੇ ਜੈ ਰਾਜ ਨੂੰ ਇਸ਼ਾਰੇ ਨਾਲ ਮਨ੍ਹਾ ਕਰ ਦਿੱਤਾ। ਉਹ ਉਸ ਨੂੰ ਪੁਲਿਸ ਸਟੇਸ਼ਨ ਲੈ ਆਏ। ਉਸ ਨੇ ਇੱਥੇ ਵੀ ਮੂੰਹ ਨਾ ਖੋਲ੍ਹਿਆ ਤਾਂ ਜੈ ਰਾਜ ਨੇ ਉਸ ਨਾਲ ਸਖਤੀ ਕੀਤੀ, ਪਰ ਉਹ ਫਿਰ ਵੀ ਚੁੱਪ ਰਿਹਾ। "ਤੁਸੀਂ ਇਸ ਨੂੰ ਛੱਡੋ, ਆਓ ਮੇਰੇ ਨਾਲ ਕੋਈ ਚਾਹ ਪਾਣੀ ਪੀਓ, ਇੰਨੀ ਦੂਰ ਤੋਂ ਆਏ ਹੋ ਤੁਸੀਂ," ਥਾਣਾ ਮੁਖੀ ਨੇ ਜੈ ਰਾਜ ਤੇ ਉਸ ਦੇ ਸਾਥੀਆਂ ਨੂੰ ਦੂਸਰੇ ਕਮਰੇ ਵਿੱਚ ਜਾਣ ਲਈ ਕਿਹਾ। ਫਿਰ ਉਸ ਨੇ ਵਾਪਸ ਆ ਕੇ ਅਲੋਕ ਦੇ ਪਿਤਾ ਨੂੰ ਸਮਝਾਇਆ। "ਚਾਚਾ, ਤੇਰੇ ਛੋਹਰੇ ਨੇ ਮਹਾਨਗਰ 'ਚ ਬਹੁਤ ਵੱਡਾ ਗੁਨਾਹ ਕੀਤਾ। ਇਸ ਨੇ ਆਪਣੇ ਦੋਸਤਾਂ ਨਾਲ ਰਲ ਕੇ ਇੱਕ ਲੜਕੀ ਦਾ ਬਲਾਤਕਾਰ ਕੀਤਾ। ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਲੋਕੀ ਇੰਨੀ ਦੂਰੋਂ ਉਸ ਨੂੰ ਲੈਣ ਨਹੀਂ ਆਏ, ਬਲਕਿ ਉਸ ਦੀ ਜਾਨ ਬਚਾਉਣ ਲਈ ਆਏ ਨੇ। ਜੇ ਲੋਕਾਂ ਨੂੰ ਇਸ ਦਾ ਨਾਂ ਪਤਾ ਲੱਗ ਗਿਆ, ਉਸ ਨੂੰ ਜਿਉਂਦਾ ਸਾੜ ਦੇਣਗੇ। ਤੂੰ ਸੱਚ ਬੋਲ ਕੇ ਆਪਣੇ ਬੇਟੇ ਦੀ ਜਾਨ ਬਚਾ ਸਕਦਾ," ਥਾਣਾ ਮੁਖੀ ਨੇ ਉਸ ਨੂੰ ਸਮਝਾਇਆ। ਸੱਚ ਦੱਸਣ ਲਈ ਤਿਆਰ ਹੋ ਗਿਆ। ਉਸ ਨੇ ਜੈ ਰਾਜ ਨੂੰ ਦੱਸਿਆ, "ਉਹ ਕੱਲ੍ਹ ਆਇਆ ਸੀ, ਪਰ ਅੱਜ ਸਵੇਰੇ ਜਲਦੀ ਚਲਾ ਗਿਆ। ਕਹਿ ਰਿਹਾ ਸੀ ਕਿ ਇੱਕ ਦੋ ਦਿਨ 'ਚ ਵਾਪਸ ਆ ਜਾਏਗਾ। ਬਸ ਇਸ ਤੋਂ ਜ਼ਿਆਦਾ ਹੋਰ ਮੈਨੂੰ ਨਹੀਂ ਕੁਝ ਪਤਾ। ਜਦੋਂ ਉਹ ਪਿੰਡ ਆਇਆ, ਤੂੰ ਸਾਨੂੰ ਜ਼ਰੂਰ ਦੱਸੇਂਗਾ," ਜੈ ਰਾਜ ਨੇ ਕਿਹਾ। "ਜੀ ਜ਼ਰੂਰ, ਪਰ ਇੱਕ ਬੇਨਤੀ ਹੈ, ਮੇਰੇ ਬੇਟੇ ਨੂੰ ਬਚਾ ਲੈਣਾ," ਅਲੋਕ ਦੇ ਪਿਤਾ ਨੇ ਕਿਹਾ। "ਮੈਂ ਪੂਰੀ ਕੋਸ਼ਿਸ਼ ਕਰਾਂਗਾ," ਜੈ ਰਾਜ ਨੇ ਵਾਅਦਾ ਕੀਤਾ। ਜੈ ਰਾਜ ਨੇ ਇਹ ਇੱਕ ਜਾਣਕਾਰੀ ਭੁਪਿੰਦਰ ਨੂੰ ਫੋਨ ਤੇ ਦਿੱਤੀ। ਭੁਪਿੰਦਰ ਨੇ ਜੈ ਰਾਜ ਨੂੰ ਉਸ ਦੇ ਇੰਤਜ਼ਾਰ 'ਚ ਉੱਥੇ ਰੁਕਣ ਲਈ ਕਿਹਾ।
ਉਧਰ ਮਹਾਨਗਰ 'ਚ ਬਹੁਤ ਹਲਚਲ ਹੋ ਗਈ ਸੀ। ਸਰਕਾਰ ਇਸ ਕੇਸ ਲਈ ਕਿਸੇ ਨੂੰ ਬਲੀ ਦਾ ਬੱਕਰਾ ਬਣਾਉਣਾ ਚਾਹੁੰਦੀ ਸੀ ਤਾਂ ਜੋ ਲੋਕਾਂ ਨੂੰ ਠੰਡਾ ਕੀਤਾ ਜਾ ਸਕੇ। ਗ੍ਰਹਿ ਮੰਤਰੀ ਨੇ ਕਮਿਸ਼ਨਰ ਨੂੰ ਇਹ ਗੱਲ ਦੱਸੀ। ਉਸਨੇ ਕਮਿਸ਼ਨਰ ਨੂੰ ਕਿਹਾ ਕਿ ਉਹ ਆਪਣੇ ਕਿਸੇ ਅਫਸਰ ਦਾ ਨਾਂ ਰਿਕਮੈਂਡ ਕਰੇ ਜਿਸ ਤੇ ਇਹ ਗੱਲ ਸੁੱਟੀ ਜਾ ਸਕੇ। ਹੈੱਡ ਆਫਿਸ 'ਚ ਇਸ ਦੀ ਚਰਚਾ ਸ਼ੁਰੂ ਹੋ ਗਈ। ਉਸ ਦੀ ਭਿਣਕ ਦਿਨੇਸ਼ ਸ਼ਰਮਾ ਨੂੰ ਲੱਗ ਗਈ ਸੀ, ਕਿਉਂਕਿ ਹੈੱਡ ਆਫਿਸ 'ਚ ਉਸ ਦੇ ਸੂਹੀਆ ਸਨ। ਉਹ ਦੀਪਿਕਾ ਦੇ ਕਮਰੇ 'ਚ ਆਇਆ। ਭੁਪਿੰਦਰ ਵੀ ਮੈਡਮ ਕੋਲੇ ਬੈਠਾ ਜੈਰਾਜ ਵੱਲੋਂ ਦਿੱਤੀ ਜਾਣਕਾਰੀ ਸਾਂਝੀ ਕਰ ਰਿਹਾ ਸੀ। ਮੈਡਮ ਸਰ, ਦਿਨੇਸ਼ ਨੇ ਸਲੂਟ ਮਾਰਦੇ ਕਿਹਾ। ਹਾਂ ਦਿਨੇਸ਼, ਕੋਈ ਖਾਸ ਗੱਲ ਹੈ? ਦੀਪਿਕਾ ਨੇ ਉਸ ਵੱਲ ਵੇਖਦੇ ਕਿਹਾ। ਹਾਂਜੀ ਮੈਡਮ ਸਰ, ਹੈੱਡ ਆਫਿਸ 'ਚ ਗੱਲਾਂ ਹੋ ਰਹੀਆਂ ਹਨ ਕਿ ਇਸ ਕੇਸ ਲਈ ਕਿਸੇ ਪੁਲਿਸ ਅਫਸਰ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਸਕਦਾ। ਮੈਡਮ ਸਰ, ਤੁਸੀਂ ਇਹ ਗੱਲ ਮੇਰੇ ਉੱਪਰ ਸੁੱਟ ਸਕਦੇ ਹੋ, ਕਿਉਂਕਿ ਇਹ ਘਟਨਾ ਮੇਰੇ ਇਲਾਕੇ 'ਚ ਹੋਈ ਸੀ। ਦਿਨੇਸ਼ ਨੇ ਸਾਰੀ ਗੱਲ ਦੱਸੀ। ਅੱਛਾ, ਤੂੰ ਜਿੰਦਾ ਸ਼ਹੀਦ ਹੋਣਾ ਚਾਹੁੰਦਾ ਹੈ? ਪਰ ਦਿਨੇਸ਼, ਕੰਨ ਖੋਲ੍ਹ ਕੇ ਸੁਣ ਲੈ, ਜੇ ਕੋਈ ਬਲੀ ਦਾ ਬੱਕਰਾ ਬਣੇਗਾ, ਉਹ ਮੈਂ, ਤੁਹਾਡੀ ਡਿਪਟੀ ਪੁਲਿਸ ਕਮਿਸ਼ਨਰ ਦੀਪਿਕਾ ਬਣਾਂਗੀ। ਮੇਰੇ ਹੁੰਦਿਆਂ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਹੋਵੇਗਾ। ਜਾਓ, ਆਰਾਮ ਨਾਲ ਆਪਣਾ ਕੰਮ ਕਰੋ। ਦੀਪਿਕਾ ਨੇ ਸਾਰੀ ਗੱਲ ਕਲੀਅਰ ਕਰ ਦਿੱਤੀ। ਦੀਪਿਕਾ ਨੇ ਕਮਿਸ਼ਨਰ ਨੂੰ ਫੋਨ ਕੀਤਾ। Good morning sir. Deepika, ਅੱਜ ਵੀ ਸਾਰਾ ਦਿਨ ਧਰਨੇ ਪ੍ਰਦਰਸ਼ਨ ਹੋ ਰਹੇ ਹਨ, ਤੁਹਾਨੂੰ ਸੂਚਨਾ ਮਿਲ ਗਈ ਹੋਵੇਗੀ। ਜੀ ਸਰ, ਪੂਰੀ ਤਿਆਰੀ ਹੈ। ਸਰ, ਮੈਂ ਇਹ ਜਾਣਨ ਲਈ ਫੋਨ ਕੀਤਾ ਸੀ ਕਿ ਕਾਫੀ ਅਫਵਾਹਾਂ ਗਰਮ ਹਨ। ਦੀਪਿਕਾ ਨੇ ਸਰਕਾਰ ਵਾਲੀ ਗੱਲ ਦੱਸੀ। ਦੀਪਿਕਾ, you don't worry, ਮੈਂ ਆਪਣੇ ਕਿਸੇ ਵੀ ਅਫਸਰ ਨੂੰ ਕੁਝ ਨਹੀਂ ਹੋਣ ਦਿਆਂਗਾ। ਮੈਂ ਗ੍ਰਹਿ ਮੰਤਰੀ ਨੂੰ ਸਾਫ਼ ਕਹਿ ਦਿੱਤਾ ਕਿ ਜਦੋਂ ਕਹੋਗੇ ਮੈਂ ਅਸਤੀਫਾ ਦੇ ਦਿਆਂਗਾ। ਕਮਿਸ਼ਨਰ ਸਾਹਿਬ ਨੇ ਸਾਰੀ ਗੱਲ ਸਪਸ਼ਟ ਕਰ ਦਿੱਤੀ। ਨਹੀਂ ਸਰ, ਤੁਸੀਂ ਕਿਉਂ? ਦੀਪਿਕਾ ਨੇ ਕਿਹਾ। ਦੀਪਿਕਾ, ਮੈਂ ਸਪਸ਼ਟ ਕਰ ਦਿੱਤਾ ਕਿ ਮੇਰੀ ਟੀਮ ਦਿਨ ਰਾਤ ਕੰਮ ਕਰ ਰਹੀ ਹੈ। ਕਿੰਨੇ ਘੱਟ ਸਮੇਂ 'ਚ ਮੁਲਜ਼ਮਾਂ ਦੀ ਪਹਿਚਾਣ ਕਰਕੇ ਬਹੁਤਿਆਂ ਨੂੰ ਗ੍ਰਿਫਤਾਰ ਕਰ ਲਿਆ। ਮੇਰੇ ਸਮੇਤ ਪੂਰਾ ਪੁਲਿਸ ਡਿਪਾਰਟਮੈਂਟ ਤੁਹਾਡੇ ਤੇ ਅਤੇ ਤੁਹਾਡੀ ਟੀਮ ਤੇ ਮਾਣ ਕਰ ਰਿਹਾ, ਕਮਿਸ਼ਨਰ ਸਾਹਿਬ ਨੇ ਕਿਹਾ। Thank sir, Deepika ਨੇ ਕਿਹਾ। ਉਸਨੇ ਕਮਿਸ਼ਨਰ ਨੂੰ ਅਲੋਕ ਬਾਰੇ ਜਾਣਕਾਰੀ ਦਿੱਤੀ। ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਦੀਪਿਕਾ ਦੇ ਹੌਸਲੇ ਬੁਲੰਦ ਹੋ ਗਏ। ਉਸਨੇ ਅੱਜ ਸ਼ਹਿਰ 'ਚ ਹੋ ਰਹੇ ਧਰਨੇ ਪ੍ਰਦਰਸ਼ਨਾਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਅੱਜ ਦਾ ਦਿਨ ਸਾਰਾ ਦਿਨ ਨਾ ਪੁਲਿਸ ਲਈ ਕਾਫੀ ਮੁਸ਼ਕਲ ਭਰਿਆ ਰਿਹਾ। ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੇ ਸੜਕਾਂ ਤੇ ਪ੍ਰਦਰਸ਼ਨ ਕੀਤਾ। ਇੱਕ ਜਗ੍ਹਾ ਇੱਕ ਸ਼ਰਾਰਤੀ ਮੁੰਡੇ ਨੇ ਪੁਲਿਸ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਉਹ ਆਪ ਗੱਡੀ ਦੀ ਛੱਤ ਤੇ ਚੜ੍ਹ ਕੇ ਭੀੜ ਨੂੰ ਗੱਡੀਆਂ ਦੀ ਭੰਨ ਤੋੜ ਕਰਨ ਲਈ ਉਕਸਾਉਣ ਲੱਗਾ। ਲੋਕ ਇਸ ਪ੍ਰਦਰਸ਼ਨ ਨੂੰ ਸ਼ਾਂਤੀਪੂਰਨ ਕਰਨਾ ਚਾਹੁੰਦੇ ਸਨ। ਉਸ ਦੀ ਇਹ ਹਰਕਤ ਵੇਖ ਕੇ ਪ੍ਰਦਰਸ਼ਨ ਕਰ ਰਹੇ ਲੋਕ ਗੁੱਸੇ ਵਿੱਚ ਆ ਗਏ। ਉਹਨਾਂ ਨੇ ਉਸ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ। ਉਸ ਨੂੰ ਭੀੜ ਤੋਂ ਛੁਡਾਉਣ ਲਈ ਪੁਲਿਸ ਨੂੰ ਲਾਠੀਚਾਰਜ ਕਰਨਾ ਪਿਆ। ਪੁਲਿਸ ਨੇ ਭੀੜ ਨੂੰ ਤਿੱਤਰ-ਬਿੱਤਰ ਕਰਨ ਲਈ ਪਾਣੀ ਦੀਆਂ ਬੁਛਾੜਾਂ ਦਾ ਸਹਾਰਾ ਲਿਆ। ਉਸ ਮੁੰਡੇ ਨੂੰ ਭੀੜ ਤੋਂ ਛੁਡਾ ਲਿਆ ਗਿਆ। ਪੁਲਿਸ ਨੇ ਧਾਰਾ 144 ਲਾ ਦਿੱਤੀ।
ਦੁਪਹਿਰ ਤੱਕ ਸਥਿਤੀ ਅੰਡਰ ਕੰਟਰੋਲ ਸੀ, ਪਰ ਤਣਾਅਪੂਰਨ ਸੀ। ਸਾਰਾ ਦਿਨ ਪੁਲਿਸ ਦੀਆਂ ਵਾਇਰਲੈਸਾਂ ਤੇ ਮੈਸੇਜ ਆਉਂਦੇ ਰਹੇ। ਦੀਪਿਕਾ ਨੇ ਦੋ ਤਿੰਨ ਵਾਰੀ ਸਾਰੇ ਇਲਾਕੇ ਦਾ ਦੌਰਾ ਕੀਤਾ। ਸ਼ਾਮ ਨੂੰ ਹਸਪਤਾਲ ਪਹੁੰਚੀ। ਰਾਵਤੀ ਦੀ ਹਾਲਤ ਅਜੇ ਵੀ ਸੁਧਾਰ ਨਹੀਂ ਸੀ ਹੋਇਆ। ਮੈਡਮ, ਅੰਦਰ ਇਨਫੈਕਸ਼ਨ ਹੋਣ ਦਾ ਡਰ ਹੈ ਜੀ। ਦੋ ਵਾਰ ਦੀ ਸਰਜਰੀ ਨਾਲ ਵੀ ਅੰਤੜੀਆਂ ਨੂੰ ਰਿਪੇਅਰ ਨਹੀਂ ਕੀਤਾ ਜਾ ਸਕਿਆ। ਰਾਵਤੀ ਦੀ ਡਾਕਟਰ ਨੇ ਦੀਪਿਕਾ ਨੂੰ ਰਿਪੋਰਟ ਦਿੱਤੀ। ਡਾਕਟਰ, ਪਲੀਜ਼ ਤੁਸੀਂ ਪੂਰੀ ਕੋਸ਼ਿਸ਼ ਕਰੋ, ਮੇਰੇ ਕੋਲੋਂ ਕੋਈ ਵੀ ਮਦਦ ਚਾਹੀਦੀ ਤਾਂ ਬੇਝਿਜਕ ਦੱਸ ਦਿਓ। ਨਵਨੀਤ 24 ਘੰਟੇ ਇੱਥੇ ਹੀ ਹੈ। ਜੀ ਮੈਡਮ, ਮੈਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡ ਰਹੀ ਜੀ, ਡਾਕਟਰ ਨੇ ਵਿਸ਼ਵਾਸ ਦਿਵਾਇਆ। ਦੀਪਿਕਾ ਪਹਿਲਾਂ ਰਾਵਤੀ ਦੀ ਮਾਂ ਨੂੰ ਮਿਲੀ, ਫਿਰ ਰਾਵਤੀ ਨੂੰ। ਉਹਨਾਂ ਨੂੰ ਹੌਸਲਾ ਦੇ ਕੇ ਵਾਪਸ ਪੁਲਿਸ ਸਟੇਸ਼ਨ ਆ ਗਈ। ਉਸਨੇ ਟੀਵੀ ਤੇ ਖਬਰਾਂ ਸੁਣੀਆਂ। ਸਭ ਪਾਸੇ ਉਹੀ ਖਬਰਾਂ ਆ ਰਹੀਆਂ ਸਨ। ਉਹ ਭੰਨ ਤੋੜ ਵਾਲੇ ਮੁੰਡੇ ਦੀ ਪਹਿਚਾਣ ਹੋ ਗਈ ਸੀ। ਦਰਅਸਲ ਉਹ ਮੁੰਡਾ ਸਰਕਾਰ ਦੀ ਵਿਰੋਧੀ ਪਾਰਟੀ ਦੇ ਕਿਸੇ ਨੇਤਾ ਦਾ ਮੁੰਡਾ ਸੀ, ਜਿਸ ਨੇ ਜਾਣਬੁੱਝ ਕੇ ਹਰਕਤ ਕੀਤੀ ਸੀ। ਉਸ ਦਾ ਪਿਤਾ ਸਭ ਤੋਂ ਵੱਧ ਪੁਲਿਸ ਦੀ ਬਦਨਾਮੀ ਕਰਦਾ ਸੀ ਟੀਵੀ ਤੇ। ਦੀਪਿਕਾ ਨੇ ਕਮਿਸ਼ਨਰ ਸਾਹਿਬ ਨੂੰ ਫੋਨ ਤੇ ਜਾਣਕਾਰੀ ਦਿੱਤੀ। ਜੈ ਹਿੰਦ ਸਰ, ਸਭ ਅੰਡਰ ਕੰਟਰੋਲ ਹੈ ਸਰ। ਦੀਪਿਕਾ, ਉਸ ਲੜਕੇ ਦਾ ਕੀ ਬਣਿਆ ਜਿਸ ਤੇ ਭੀੜ ਨੇ ਹਮਲਾ ਕੀਤਾ ਸੀ? ਕੌਣ ਹੈ ਲੜਕਾ? ਸਰ, ਉਸ ਨੂੰ ਭੀੜ ਤੋਂ ਛੁਡਾ ਕੇ ਉਸ ਦੇ ਘਰ ਪਹੁੰਚਾ ਦਿੱਤਾ ਸਰ, ਉਹ ਨੇਤਾ ਜੀ ਦਾ ਸਪੂਤ ਸੀ, ਦੀਪਿਕਾ ਨੇ ਦੱਸਿਆ। ਉਹ ਅੱਛਾ, ਆਹ ਤੁਸੀਂ ਵਧੀਆ ਖਬਰ ਸੁਣਾਈ। ਵੈਲ ਡਨ ਦੀਪਿਕਾ, ਕਮਿਸ਼ਨਰ ਸਾਹਿਬ ਨੇ ਕਿਹਾ ਤੇ ਫੋਨ ਕੱਟ ਦਿੱਤਾ। ਕਮਿਸ਼ਨਰ ਸਾਹਿਬ ਜਲਦੀ ਤੋਂ ਜਲਦੀ ਉਸ ਨੇਤਾ ਜੀ ਨਾਲ ਗੱਲ ਕਰਨਾ ਚਾਹੁੰਦੇ ਸਨ, ਜੋ ਪਿਛਲੇ 4 ਦਿਨਾਂ ਤੋਂ ਪੁਲਿਸ ਨੂੰ ਪਾਣੀ ਪੀ ਪੀ ਕੋਸਦਾ ਸੀ। ਹੈਲੋ ਕਮਿਸ਼ਨਰ ਸਾਹਿਬ, ਕਿਸ ਤਰ੍ਹਾਂ ਯਾਦ ਕੀਤਾ? ਨੇਤਾ ਜੀ ਨੇ ਫੋਨ ਰਿਸੀਵ ਕਰਦੇ ਕਿਹਾ। ਸਰ, ਮੈਂ ਤਾਂ ਤੁਹਾਡੇ ਬੇਟੇ ਦਾ ਹਾਲ ਚਾਲ ਪੁੱਛਣ ਲਈ ਫੋਨ ਕੀਤਾ। ਮੈਨੂੰ ਹੁਣੇ ਪਤਾ ਲੱਗਿਆ ਕਿ ਪੁਲਿਸ ਨੇ ਉਸ ਨੂੰ ਭੀੜ ਤੋਂ ਛੁਡਾ ਕੇ ਘਰ ਪਹੁੰਚਾਇਆ। ਚੋਟਾਂ ਜ਼ਿਆਦਾ ਤਾਂ ਨਹੀਂ ਲੱਗੀਆਂ ਜੀ? ਕਮਿਸ਼ਨਰ ਨੇ ਉਸ ਨੂੰ ਸ਼ਰਮਿੰਦਾ ਕਰਦੇ ਕਿਹਾ। Thanks commissioner, Neta ji ਨੇ ਕਿਹਾ। ਨਹੀਂ ਨਹੀਂ ਸਰ, ਤੁਸੀਂ thanks ਨਾ ਕਹੋ, ਇਹ ਤਾਂ ਪੁਲਿਸ ਦਾ ਫਰਜ਼ ਸੀ। ਮੰਨੋ ਭਾਵੇਂ ਨਾ ਮੰਨੋ, ਪੁਲਿਸ ਕਦੇ-ਕਦੇ ਤਾਂ ਚੰਗਾ ਕੰਮ ਵੀ ਕਰਦੀ ਹੈ। ਕਮਿਸ਼ਨਰ ਸਾਹਿਬ ਉਸ ਤੋਂ ਪਿਛਲੇ 4 ਦਿਨਾਂ ਦਾ ਬਦਲਾ ਲੈ ਰਹੇ ਸੀ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਉਹ ਪੁਲਿਸ ਹਮੇਸ਼ਾ ਚੰਗਾ ਕੰਮ ਕਰਦੀ ਹੈ ਜੀ, ਨੇਤਾ ਜੀ ਨੇ ਸ਼ਰਮਿੰਦੇ ਹੋਏ ਕਿਹਾ। Thanks sir, ਕਹਿ ਕੇ ਕਮਿਸ਼ਨਰ ਨੇ ਫੋਨ ਕੱਟ ਦਿੱਤਾ ਤੇ ਹਲਕਾ ਜਿਹਾ ਮੁਸਕਰਾਏ। ਉਧਰ ਜੈਰਾਜ ਤੇ ਉਸਦੇ ਦੋਨੋਂ ਸਾਥੀਆਂ ਨੇ ਸਾਰਾ ਦਿਨ ਗੈਸਟ ਹਾਊਸ 'ਚ ਬਿਤਾ ਦਿੱਤਾ, ਕਿਉਂਕਿ ਉਹਨਾਂ ਨੂੰ ਹੁਕਮ ਸੀ ਕਿ ਲੋਕ ਦਾ ਇੰਤਜ਼ਾਰ ਕੀਤਾ ਜਾਏ। ਗੈਸਟ ਹਾਊਸ ਆਉਣ ਤੋਂ ਪਹਿਲਾਂ ਥਾਣਾ ਮੁਖੀ ਨੇ ਰਾਤ ਨੂੰ ਥਾਣੇ ਵਿੱਚ ਹੀ ਉਹਨਾਂ ਦੇ ਡਿਨਰ ਦਾ ਪ੍ਰਬੰਧ ਕੀਤਾ। ਡਿਨਰ 'ਚ ਨਾਨ ਵੈਜ ਪਰੋਸਿਆ ਗਿਆ। ਜੈਰਾਜ ਨਾਨ ਵੈਜ ਨਹੀਂ ਖਾਂਦਾ ਸੀ, ਪਰ ਸ਼ਰਾਬ ਪੀ ਲੈਂਦਾ ਸੀ। ਜਦੋਂ ਥਾਣਾ ਮੁਖੀ ਨੇ ਉਸ ਨੂੰ ਨਾਨ ਵੈਜ ਖਾਣ ਲਈ ਕਈ ਵਾਰੀ ਕਿਹਾ ਤਾਂ ਉਹਨਾਂ ਦੋਹਾਂ 'ਚ ਤੂੰ ਤੂੰ ਮੈਂ ਮੈਂ ਹੋ ਗਈ। ਪਰ ਸਵੇਰੇ ਉੱਠਦੇ ਹੀ ਜੈਰਾਜ ਨੇ ਥਾਣਾ ਮੁਖੀ ਤੋਂ ਫੋਨ ਤੇ ਮੁਆਫੀ ਮੰਗ ਲਈ। अरे कोई बात नहीं सर, गलती मेरी ही थी, मुझे मंगवाने से पहले आपसे पूछना चाहिए था। ओ नहीं सर, आपको क्या पता था कि पुलिस वाला नॉन वेज नहीं खाता पर शराब पी लेता है, फिर मैं आपकी गलती नहीं। हाँ हाँ, ये भी सही कहा आपने। बताओ, गेस्ट हाउस में कोई परेशानी तो ना है? मैंने हिदायत कर दी है कि साहब के लिए शुद्ध वैष्णो खाना परोसा जाए, थाना मुखी ने हंस के कहा। नहीं नहीं सर, बहुत बढ़िया है सब कुछ, आपका बहुत बहुत शुक्रिया बढ़िया मेहमान नवाजी ਲਈ।
ਜੈਰਾਜ ਨੇ ਰਾਤ ਵਾਲਾ ਉਲਾਂਭਾ ਲਾ ਦਿੱਤਾ। ਪਿਛਲੀ ਰਾਤ ਵੀ ਦੀਪਿਕਾ ਨੇ ਪੁਲਿਸ ਸਟੇਸ਼ਨ 'ਚ ਹੀ ਗੁਜ਼ਾਰੀ। ਅਗਲੇ ਦਿਨ ਸਵੇਰੇ ਉਹਨਾਂ ਚਾਰਾਂ ਦਾ ਪੁਲਿਸ ਰਿਮਾਂਡ ਖਤਮ ਹੋਣ ਵਾਲਾ ਸੀ, ਪਰ ਦੀਪਿਕਾ ਨੇ ਫੈਸਲਾ ਕਰ ਲਿਆ ਸੀ ਕਿ ਇਹਨਾਂ ਦਾ ਹੋਰ ਰਿਮਾਂਡ ਨਹੀਂ ਵਧਾਇਆ ਜਾਏਗਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਏਗਾ, ਕਿਉਂਕਿ ਪੁਲਿਸ ਸਟੇਸ਼ਨ 'ਚ ਉਹ ਸੇਫ ਨਹੀਂ ਸਨ। ਉਹਨਾਂ ਦੀ ਘਿਨਾਉਣੀ ਹਰਕਤ ਨੂੰ ਵੇਖਦੇ ਪਹਿਰੇ 'ਤੇ ਬੈਠੇ ਪੁਲਿਸ ਵਾਲਿਆਂ ਨੇ ਉਹਨਾਂ ਨਾਲ ਗਾਲੀ ਗਲੋਚ ਕੀਤੀ ਸੀ। ਉਹਨਾਂ ਦਾ ਵੱਸ ਚੱਲਦਾ ਤਾਂ ਇੱਥੇ ਹੀ ਉਹਨਾਂ ਨੂੰ ਕੁੱਟਮਾਰ ਕਰ ਦਿੰਦੇ, ਕੁੱਟ-ਕੁੱਟ ਮਾਰ ਦਿੰਦੇ। ਇਸ ਲਈ ਦੀਪਿਕਾ ਜਲਦੀ ਤੋਂ ਜਲਦੀ ਇਹਨਾਂ ਨੂੰ ਜੇਲ੍ਹ ਭੇਜਣਾ ਚਾਹੁੰਦੀ ਸੀ। ਅਗਲੇ ਦਿਨ ਸਵੇਰੇ ਹੀ ਜੈਰਾਜ ਨੂੰ ਗੈਸਟ ਹਾਊਸ 'ਚ ਥਾਣਾ ਮੁਖੀ ਦਾ ਫੋਨ ਆਇਆ। "ਸਰ, ਆਓ, ਆ ਜਾਓ, ਖ਼ਬਰ ਮਿਲੀ ਹੈ ਕਿ ਆਪਣਾ ਸ਼ਿਕਾਰ ਆ ਗਿਆ।" ਥਾਣਾ ਮੁਖੀ ਦੇ ਮੂੰਹ ਤੋਂ ਇਹ ਖ਼ਬਰ ਸੁਣਦੇ ਜੈਰਾਜ ਨੇ ਆਪਣੇ ਸਾਥੀਆਂ ਨੂੰ ਜਗਾਇਆ ਤੇ ਪੁਲਿਸ ਸਟੇਸ਼ਨ ਆ ਗਿਆ। ਬਿਨਾਂ ਸਮਾਂ ਗਵਾਏ ਉਹ ਲੋਕ ਦੇ ਪਿੰਡ ਪਹੁੰਚੇ। ਉਹਨਾਂ ਲੋਕ ਦੇ ਘਰ ਨੂੰ ਸਾਰੇ ਪਾਸੇ ਤੋਂ ਘੇਰ ਲਿਆ। ਘਰ ਦਾ ਦਰਵਾਜ਼ਾ ਖਟਖਟਾਇਆ। ਦਰਵਾਜ਼ਾ ਖੁੱਲ੍ਹਦੇ ਹੀ ਅੰਦਰ ਦਾਖ਼ਲ ਹੋ ਗਏ। ਲੋਕ ਨੇ ਭੱਜਣ ਦੀ ਅਸਫਲ ਕੋਸ਼ਿਸ਼ ਕੀਤੀ, ਪਰ ਜਲਦੀ ਕਾਬੂ ਆ ਗਿਆ। ਜੈਰਾਜ ਨੇ ਉਸ ਨੂੰ ਗਰਦਨ ਤੋਂ ਪਕੜ ਕੇ ਉਸ ਦੇ ਪਿਤਾ ਨੂੰ ਪੁੱਛਿਆ, "ਇਹ ਲੋਕ ਹੈ ਨਾ?" ਉਸ ਦੇ ਪਿਤਾ ਨੇ ਹਜੇ ਕੋਈ ਜਵਾਬ ਨਹੀਂ ਦਿੱਤਾ, ਪਰ ਉਸ ਦੇ ਘਰਵਾਲੀ ਨੇ ਕਮਰੇ 'ਚੋਂ ਬਾਹਰ ਆਉਂਦੀ ਨੇ ਕਿਹਾ, "हाँ जी साहब, ये लोक ही है। इसने जो उस लड़की के साथ किया है, उसकी सजा इसे मिलनी चाहिए। इसे फांसी पे लटका देना साहब।" ਲੋਕ ਦੀ ਪਤਨੀ ਰੋਂਦੇ ਰੋਂਦੇ ਕਿਹਾ। ਲੋਕ ਦੀ ਸ਼ਨਾਖਤ ਹੋ ਗਈ ਸੀ। ਜੈਰਾਜ ਤੇ ਉਸ ਦੇ ਸਾਥੀ ਲੋਕ ਨੂੰ ਲੈ ਕੇ ਥਾਣੇ ਵੱਲ ਚਲੇ ਗਏ। ਥਾਣਾ ਮੁਖੀ ਆਪਣੀ ਗੱਡੀ 'ਚ ਅੱਗੇ ਚੱਲ ਰਿਹਾ ਸੀ ਤੇ ਇੱਕ ਗੱਡੀ ਜੈਰਾਜ ਹੋਰਾਂ ਵੱਲ ਗੱਡੀ ਦੇ ਪਿੱਛੇ ਸੀ। ਉਸਨੇ ਭੁਪਿੰਦਰ ਨੂੰ ਫੋਨ ਲਾਇਆ। ਜੈਰਾਜ ਦਾ ਫੋਨ ਵੇਖਦੇ ਹੀ ਭੁਪਿੰਦਰ ਨੇ ਫੋਨ ਰਿਸੀਵ ਕੀਤਾ। ਇਸ ਤੋਂ ਪਹਿਲਾਂ ਕਿ ਜੈਰਾਜ ਕੁਝ ਬੋਲਦਾ, ਭੁਪਿੰਦਰ ਨੇ ਕਿਹਾ, "ਜੈਰਾਜ, ਕਹਿ ਦੇ ਯਾਰ, ਉਹ ਫੜ ਲਿਆ।" "ਬਿਲਕੁਲ ਸਰ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਅਸੀਂ ਲੈ ਕੇ ਥਾਣੇ ਜਾ ਰਹੇ ਹਾਂ," ਜੈਰਾਜ ਨੇ ਦੱਸਿਆ। "ਓ ਵੈਰੀ ਗੁੱਡ ਜੈਰਾਜ, ਤੁਸੀਂ ਉਸ ਨੂੰ ਲੈ ਕੇ ਸਿੱਧੇ ਏਅਰਪੋਰਟ ਪਹੁੰਚੋ। ਮੈਂ ਇੰਤਜ਼ਾਮ ਕਰਦਾ ਤੁਹਾਡੇ ਵਾਪਸ ਆਉਣ ਦਾ। ਏਅਰਪੋਰਟ ਪਹੁੰਚ ਕੇ ਫੋਨ ਕਰਨਾ।" "ਜੀ ਸਰ।" ਫਿਰ ਜੈਰਾਜ ਨੇ ਅਗਲੀ ਗੱਡੀ 'ਚ ਜਾ ਰਹੇ ਥਾਣਾ ਮੁਖੀ ਨੂੰ ਸਾਰੀ ਗੱਲ ਦੱਸੀ। ਥਾਣਾ ਮੁਖੀ ਨੇ ਕਾਰ ਪਟਨਾ ਏਅਰਪੋਰਟ ਵੱਲ ਮੋੜ ਲਿਆ। ਉਧਰ ਭੁਪਿੰਦਰ ਦੀਪਿਕਾ ਨੂੰ ਖੁਸ਼ਖਬਰੀ ਦੇਣ ਲਈ ਉਸ ਦੇ ਕਮਰੇ 'ਚ ਗਿਆ, ਪਰ ਦੀਪਿਕਾ ਉੱਥੇ ਨਹੀਂ ਸੀ। ਉਹ ਹਸਪਤਾਲ ਚਲੀ ਗਈ ਸੀ। ਭੁਪਿੰਦਰ ਨੇ ਪਹਿਲਾਂ ਜੈਰਾਜ ਤੇ ਉਸ ਦੇ ਸਾਥੀਆਂ ਦਾ ਵਾਪਸ ਆਉਣ ਦਾ ਪ੍ਰਬੰਧ ਕੀਤਾ। ਜਿਉਂ ਹੀ ਜੈਰਾਜ ਨੇ ਫੋਨ ਤੇ ਠੀਕ-ਠਾਕ ਏਅਰਪੋਰਟ ਪਹੁੰਚਣ ਦੀ ਜਾਣਕਾਰੀ ਭੁਪਿੰਦਰ ਨੂੰ ਦਿੱਤੀ ਤਾਂ ਖੁਸ਼ੀ ਦੇ ਮਾਰੇ ਪਾਗਲ ਹੋ ਗਿਆ। ਉਸਨੇ ਫੋਨ ਤੇ ਦੀਪਿਕਾ ਨੂੰ ਇਹ ਖ਼ਬਰ ਦੇਣੀ ਚਾਹੀ, ਪਰ ਫਿਰ ਪਤਾ ਨਹੀਂ ਉਸ ਦੇ ਮਨ 'ਚ ਕੀ ਆਇਆ, ਉਹ ਵੀ ਹਸਪਤਾਲ ਵੱਲ ਨਿਕਲ ਗਿਆ। ਦਰਅਸਲ ਉਹ ਦੀਪਿਕਾ ਨੂੰ ਇਹ ਖ਼ਬਰ ਸੁਣਾ ਕੇ ਉਸ ਦੇ ਚਿਹਰੇ ਦੀ ਖੁਸ਼ੀ ਵੇਖਣਾ ਚਾਹੁੰਦਾ ਸੀ। ਹਸਪਤਾਲ 'ਚ ਦੀਪਿਕਾ ਕੋਰੀਡੋਰ 'ਚ ਖੜ੍ਹੀ ਰਾਬਤੀ ਦੀ ਡਾਕਟਰ ਨਾਲ ਗੱਲ ਕਰ ਰਹੀ ਸੀ। ਨਵਨੀਤ ਵੀ ਉਸ ਦੇ ਕੋਲੇ ਖੜ੍ਹੀ ਸੀ। ਦੀਪਿਕਾ ਨੇ ਭੁਪਿੰਦਰ ਨੂੰ ਕਾਹਲੀ ਨਾਲ ਆਉਂਦੇ ਵੇਖਿਆ। ਉਸ ਦੇ ਚਿਹਰੇ ਦੀ ਖੁਸ਼ੀ ਵੇਖਦੇ ਹੀ ਦੀਪਿਕਾ ਨੇ ਪੁੱਛਿਆ, "ਡਨ?" ਦੀਪਿਕਾ ਨੇ ਸਵਾਲ ਕੀਤਾ। "Yes ma'am, sir, yes." Bhupinder ਦੇ ਮੂੰਹੋਂ ਯੈਸ ਸੁਣਦੇ ਹੀ ਦੀਪਿਕਾ ਦੇ ਚਿਹਰੇ ਦੀ ਇੱਕ ਅਜੀਬ ਖੁਸ਼ੀ ਵੇਖੀ।
Well done Bhupinder. ਇੰਨਾ ਕਹਿ ਕੇ ਉਸਨੇ ਭੁਪਿੰਦਰ ਨੂੰ ਕਲਾਵੇ 'ਚ ਲੈ ਲਿਆ। ਦੀਪਿਕਾ ਰਾਵਤੀ ਦੇ ਕਮਰੇ 'ਚ ਆ ਗਈ। ਰਾਵਤੀ ਦੀ ਮਾਂ ਵੀ ਉਸ ਕੋਲੇ ਸੀ। ਦੀਪਿਕਾ ਨੇ ਉਸ ਦੀ ਮਾਂ ਨੂੰ ਖੁਸ਼ਖਬਰੀ ਦਿੱਤੀ ਵੀ ਸਾਰੇ ਫੜੇ ਗਏ। ਫਿਰ ਉਸਨੇ ਰਾਵਤੀ ਦਾ ਹੱਥ ਫੜ ਕੇ ਕਿਹਾ, ਮੇਰੇ ਬਹਾਦਰ ਬੱਚੇ, ਉਹ ਸਾਰੇ ਗ੍ਰਿਫਤਾਰ ਕਰ ਲਏ। ਇੰਨਾ ਕਹਿ ਕੇ ਉਹ ਭਾਵੁਕ ਹੋ ਗਈ। ਰਾਵਤੀ ਦੀ ਮਾਂ ਵੀ ਰੋਣ ਲੱਗ ਗਈ ਤੇ ਉਹ ਦੀਪਿਕਾ ਦੇ ਗਲ ਲੱਗ ਗਈ। ਅੱਜ ਦੀਪਿਕਾ ਉਹਨਾਂ ਨਾਲ ਅੱਖਾਂ ਮਿਲਾ ਕੇ ਗੱਲ ਕਰ ਸਕਦੀ ਸੀ। ਹੌਸਲਾ ਰੱਖੋ, ਸਭ ਠੀਕ ਹੋ ਜਾਏਗਾ। ਰਾਵਤੀ ਜਲਦੀ ਠੀਕ ਹੋ ਕੇ ਘਰ ਜਾਏਗੀ ਤੇ ਉਹ ਜੇਲ੍ਹ 'ਚ ਸੜਨਗੇ। ਮੈਡਮ ਜੀ, ਉਹਨਾਂ ਨੂੰ ਫਾਂਸੀ ਤੇ ਲਟਕਾ ਦੇਣਾ, ਰਾਵਤੀ ਦੀ ਮਾਂ ਨੇ ਕਿਹਾ। ਇਹ ਮੇਰੇ ਵੱਸ ਨਹੀਂ, ਕਹਿ ਕੇ ਦੀਪਿਕਾ ਫਿਰ ਭਾਵੁਕ ਹੋ ਗਈ। ਉਧਰ ਉਹਨਾਂ ਚਾਰਾਂ ਨੂੰ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਭੀੜ ਤੋਂ ਛੁਪਾ ਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਪੁਲਿਸ ਨੇ ਰਿਮਾਂਡ ਦੀ ਮੰਗ ਨਹੀਂ ਕੀਤੀ, ਇਸ ਲਈ ਉਹਨਾਂ ਚਾਰਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ। ਪੁਲਿਸ ਨੇ ਕਮਿਸ਼ਨਰ ਸਾਹਿਬ ਨੂੰ ਜਾਣਕਾਰੀ ਦਿੱਤੀ। Sir, all arrested. Sir, ਸਾਰੇ ਗ੍ਰਿਫਤਾਰ ਕਰ ਲਏ। ਗੁੱਡ ਜੌਬ ਦੀਪਿਕਾ। ਮੈਂ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੁੰਦਾ ਹਾਂ, ਤੁਸੀਂ ਵੀ ਆਪਣੀ ਟੀਮ ਨਾਲ ਮੇਰੇ ਦਫ਼ਤਰ ਆਓ। ਕਮਿਸ਼ਨਰ ਨੇ ਖੁਸ਼ ਹੋ ਕੇ ਕਿਹਾ। ਜੀ ਸਰ, ਦੀਪਿਕਾ ਨੇ ਹਾਮੀ ਭਰੀ। ਇਸ ਤੋਂ ਬਾਅਦ ਦੀਪਿਕਾ ਨੇ ਰਾਜੀਵ ਨੂੰ ਫੋਨ ਤੇ ਦੱਸਿਆ, ਵੈਲ ਡਨ ਸਵੀਟਹਾਰਟ, ਤੁਸੀਂ ਇਹ ਕੰਮ ਮਹਿਜ਼ 5 ਦਿਨਾਂ 'ਚ ਕਰ ਦਿੱਤਾ। ਮੈਨੂੰ ਤੁਹਾਡੇ ਤੇ ਮਾਣ ਹੈ। ਆ ਲਓ, ਅਨੂ ਨਾਲ ਗੱਲ ਕਰੋ। ਰਾਜੀਵ ਨੇ ਫੋਨ ਅਨੂ ਨੂੰ ਫੜਾ ਦਿੱਤਾ। Thanks ਮੰਮਾ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਮੰਮਾ, ਮੈਂ ਕੱਲ੍ਹ ਨੂੰ ਸਕੂਲ 'ਚ ਸਿਰ ਉੱਚਾ ਕਰਕੇ ਜਾਊਂਗੀ ਕਿ ਮੈਂ ਦੀਪਿਕਾ ਸ੍ਰੀਵਾਸਤਵ ਦੀ ਬੇਟੀ ਹਾਂ। Oh really my doll, Deepika ਨੇ ਪਿਆਰ ਨਾਲ ਕਿਹਾ। ਯੈਸ ਮੰਮਾ, ਪਾਪਾ ਨਾਲ ਗੱਲ ਕਰੋ। ਉਸਨੇ ਫੋਨ ਫਿਰ ਰਾਜੀਵ ਨੂੰ ਦਿੱਤਾ। ਦੀਪਿਕਾ, ਅਸੀਂ ਦੋਨੋਂ ਤੁਹਾਡਾ ਡਿਨਰ ਤੇ ਇੰਤਜ਼ਾਰ ਕਰਾਂਗੇ। ਬਹੁਤ ਦਿਨਾਂ ਬਾਅਦ ਇਕੱਠੇ ਡਿਨਰ ਕਰਾਂਗੇ। ਹਾਂਜੀ ਜ਼ਰੂਰ, ਜੇ ਸਭ ਠੀਕ ਰਿਹਾ ਤਾਂ, ਕਹਿ ਕੇ ਦੀਪਿਕਾ ਨੇ ਫੋਨ ਕੱਟ ਦਿੱਤਾ। ਸ਼ਾਮ ਨੂੰ ਪ੍ਰੈਸ ਵਾਰਤਾ 'ਚ ਕਮਿਸ਼ਨਰ ਸਾਹਿਬ ਨੇ ਦੀਪਿਕਾ ਤੇ ਉਸ ਦੀ ਟੀਮ ਦੀ ਜੰਮ ਕੇ ਤਾਰੀਫ਼ ਕੀਤੀ। ਉਸ ਤੋਂ ਬਾਅਦ ਦੀਪਿਕਾ ਨੇ ਸਾਰੇ ਦੋਸ਼ੀਆਂ ਬਾਰੇ ਜਾਣਕਾਰੀ ਦਿੱਤੀ ਕਿ ਉਹ ਕੌਣ-ਕੌਣ ਸਨ, ਸਾਰੀ ਘਟਨਾ ਕਿਸ ਤਰ੍ਹਾਂ ਹੋਈ, ਇਹ ਵੀ ਡਿਟੇਲ ਦਿੱਤੀ। ਉਸਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਰਾਵਤੀ ਦੀ ਹਾਲਤ ਬਾਰੇ ਪੁੱਛੇ ਇੱਕ ਸਵਾਲ ਦੇ ਜਵਾਬ 'ਚ ਦੀਪਿਕਾ ਭਾਵੁਕ ਹੋ ਗਈ। ਉਸ ਦੇ ਇਸ ਭਾਵੁਕ ਹੋਣ ਕਰਕੇ ਟੀਵੀ ਦੇਖ ਰਹੇ ਕਰੋੜਾਂ ਦੇਸ਼ਵਾਸੀ ਭਾਵੁਕ ਹੋ ਗਏ ਹੋਣਗੇ। ਦੀਪਿਕਾ ਨੇ ਲੋਕਾਂ ਦੀ ਪੁਲਿਸ ਪ੍ਰਤੀ ਗੁੱਸੇ ਨੂੰ ਕੁਝ ਸ਼ਾਂਤ ਕਰ ਦਿੱਤਾ। ਪ੍ਰੈਸ ਵਾਰਤਾ ਤੋਂ ਬਾਅਦ ਉਹ ਸਿੱਧੀ ਘਰ ਚਲੀ ਗਈ। ਰਾਜੀਵ ਤੇ ਅਨੂ ਉਸ ਦੀ ਉਡੀਕ ਕਰ ਰਹੇ ਸਨ। ਉਹਨਾਂ ਦੋਨਾਂ ਨੇ ਉਸ ਦਾ ਭਰਵਾਂ ਸਵਾਗਤ ਕੀਤਾ। ਫਿਰ ਉਹਨਾਂ ਇਕੱਠਿਆਂ ਡਿਨਰ ਕੀਤਾ। ਅੱਜ ਬਹੁਤ ਦਿਨਾਂ ਬਾਅਦ ਦੀਪਿਕਾ ਚੈਨ ਦੀ ਨੀਂਦ ਸੁੱਤੀ ਸੀ।
ਰਾਵਤੀ ਦੀ ਹਾਲਤ 'ਚ ਸੁਧਾਰ ਨਹੀਂ ਹੋ ਰਿਹਾ ਸੀ। ਉਸ ਦੀ ਇਨਫੈਕਸ਼ਨ ਬਹੁਤ ਵੱਧ ਰਹੀ ਸੀ। ਦੇਸ਼ ਭਰ 'ਚ ਹੋ ਰਹੇ ਕੈਂਡਲ ਮਾਰਚ ਤੇ ਸ਼ਹਿਰ 'ਚ ਹੋ ਰਹੇ ਧਰਨੇ ਪ੍ਰਦਰਸ਼ਨਾਂ ਦੇ ਚੱਲਦੇ ਸਰਕਾਰ ਤੇ ਇਸ ਕੇਸ ਦਾ ਕਾਫੀ ਪ੍ਰੈਸ਼ਰ ਸੀ। ਇਸ ਦੇ ਚੱਲਦੇ ਸਰਕਾਰ ਨੇ ਰਾਵਤੀ ਨੂੰ ਇਲਾਜ ਲਈ ਦੇਸ਼ ਤੋਂ ਬਾਹਰ ਭੇਜਣ ਦਾ ਫੈਸਲਾ ਕੀਤਾ। ਰਾਵਤੀ ਨੂੰ ਹਵਾਈ ਐਂਬੂਲੈਂਸ ਰਾਹੀਂ ਦੇਸ਼ ਤੋਂ ਬਾਹਰ ਲਿਜਾਇਆ ਗਿਆ ਤਾਂ ਜੋ ਉਹ ਜਲਦੀ ਠੀਕ ਹੋ ਸਕੇ। ਉਧਰ ਦੇਸ਼ ਵਿੱਚ ਇਹ ਆਵਾਜ਼ ਉੱਠ ਰਹੀ ਸੀ ਕਿ ਇਸ ਕੇਸ ਦਾ ਫੈਸਲਾ ਜਲਦੀ ਕਰਵਾ ਕੇ ਗੁਨਾਹਗਾਰਾਂ ਨੂੰ ਸਜ਼ਾ ਦਵਾਈ ਜਾਏ। ਸਰਕਾਰ ਨੇ ਪੁਲਿਸ ਨੂੰ ਹਦਾਇਤ ਕੀਤੀ ਕਿ 15 ਦਿਨਾਂ 'ਚ ਚਲਾਨ ਪੇਸ਼ ਕੀਤਾ ਜਾਏ। ਕਮਿਸ਼ਨਰ ਸਾਹਿਬ ਨੇ ਦੀਪਿਕਾ ਨੂੰ ਫੋਨ ਕੀਤਾ। ਜੈ ਹਿੰਦ ਸਰ, ਦੀਪਿਕਾ ਨੇ ਫੋਨ ਰਿਸੀਵ ਕਰਦੇ ਕਿਹਾ। ਦੀਪਿਕਾ, ਉੱਪਰੋਂ ਪ੍ਰੈਸ਼ਰ ਹੈ, ਉਹ ਚਾਹੁੰਦੇ ਹਨ 15 ਦਿਨਾਂ 'ਚ ਚਲਾਨ ਪੇਸ਼ ਕੀਤਾ ਜਾਏ, ਕਮਿਸ਼ਨਰ ਸਾਹਿਬ ਨੇ ਕਿਹਾ।
ਕੋਸ਼ਿਸ਼ ਕਰਾਂਗੀ ਸਰ, ਸਾਰੀਆਂ ਰਿਪੋਰਟਸ ਆ ਰਹੀਆਂ ਹਨ, ਮੈਡੀਕਲ ਰਿਪੋਰਟਸ ਵੀ ਤੇ ਫੋਰੈਂਸਿਕ ਰਿਪੋਰਟਸ ਵੀ, ਵਿਕਟਮ ਅਤੇ ਗਵਾਹਾਂ ਦੇ ਬਿਆਨ ਵੀ ਦਰਜ ਹੋ ਰਹੇ ਹਨ, ਦੀਪਿਕਾ ਨੇ ਦੱਸਿਆ। ਕੋਸ਼ਿਸ਼ ਨਹੀਂ ਦੀਪਿਕਾ, ਇਸ ਨੂੰ ਸਮਾਂ ਬੰਦ ਕਰੋ ਪਲੀਜ਼। ਜਿੱਥੇ ਤੁਸੀਂ ਪਹਿਲਾਂ ਇੰਨਾ ਸ਼ਾਨਦਾਰ ਕੰਮ ਕੀਤਾ, ਉੱਥੇ ਇਸ ਨੂੰ ਵੀ ਕਰੋ। ਮੈਨੂੰ ਪੂਰੀ ਉਮੀਦ ਹੈ ਤੁਸੀਂ ਇਹ ਕਰ ਲਵੋਗੇ, ਕਮਿਸ਼ਨਰ ਸਾਹਿਬ ਨੇ ਵਡਿਆਉਂਦੇ ਹੋਏ ਕਿਹਾ। ਜੀ ਸਰ, ਕਹਿ ਕੇ ਦੀਪਿਕਾ ਨੇ ਫੋਨ ਕੱਟ ਦਿੱਤਾ। ਪੁਲਿਸ ਨੇ ਚਾਰਜ ਸ਼ੀਟ ਬਣਾਉਣੀ ਸ਼ੁਰੂ ਕਰ ਦਿੱਤੀ। ਆਮ ਤੌਰ ਤੇ ਪੁਲਿਸ ਨੇ 90 ਦਿਨਾਂ 'ਚ ਚਾਰਜ ਸ਼ੀਟ ਤਿਆਰ ਕਰਨੀ ਹੁੰਦੀ ਹੈ। ਚਾਰਜ ਸ਼ੀਟ 'ਚ ਪੁਲਿਸ ਨੂੰ ਗੁਨਾਹ ਦਾ ਵੇਰਵਾ ਦੇਣਾ ਹੁੰਦਾ ਗਾ, ਗੁਨਾਹ ਦਾ ਤੇ ਵੀ ਕਿਵੇਂ ਹੋਇਆ। ਫਿਰ ਦੋਸ਼ੀਆਂ ਬਾਰੇ ਦੱਸਣਾ ਹੁੰਦਾ ਕਿ ਕਿਸ ਨੇ ਇਹ ਗੁਨਾਹ ਕੀਤਾ। ਪੁਲਿਸ ਨੂੰ ਇਹ ਵੀ ਸਾਬਤ ਕਰਨਾ ਪੈਂਦਾ ਕਿ ਫੜੇ ਗਏ ਦੋਸ਼ੀ ਹੀ ਸਹੀ ਹਨ। ਇਸ ਲਈ ਪੁਲਿਸ ਨੂੰ ਉਹ ਸਾਰੀਆਂ ਰਿਪੋਰਟਸ ਲਿਆਉਣੀਆਂ ਪੈਂਦੀਆਂ ਹਨ ਜਿਨ੍ਹਾਂ ਦੇ ਆਧਾਰ ਤੇ ਉਹਨਾਂ ਨੇ ਇਹਨਾਂ ਨੂੰ ਦੋਸ਼ੀ ਮੰਨਿਆ। ਗੁਨਾਹ ਵਿੱਚ ਵਰਤੇ ਹਥਿਆਰ ਵੀ ਅਦਾਲਤ 'ਚ ਪੇਸ਼ ਕਰਨੇ ਹੁੰਦੇ ਹਨ। ਇਸ ਤੋਂ ਬਿਨਾਂ ਗਵਾਹ ਪੇਸ਼ ਕਰਨੇ ਹੁੰਦੇ ਹਨ ਜਿਨ੍ਹਾਂ ਨੇ ਦੋਸ਼ੀਆਂ ਦੁਆਰਾ ਇਹ ਗੁਨਾਹ ਹੁੰਦੇ ਵੇਖਿਆ। ਸੋ ਚਾਰਜ ਸ਼ੀਟ ਬਣਾਉਣ ਲਈ ਪੁਲਿਸ ਨੂੰ ਕਾਫੀ ਸਮਾਂ ਲੱਗ ਜਾਂਦਾ, ਇਸ ਲਈ 90 ਦਿਨਾਂ ਦਾ ਸਮਾਂ ਰੱਖਿਆ। ਇਸ ਕੇਸ 'ਚ ਪੁਲਿਸ ਨੇ 15 ਦਿਨਾਂ 'ਚ ਹੀ ਚਲਾਨ ਪੇਸ਼ ਕਰ ਦਿੱਤਾ। ਉਧਰ ਨਵਨੀਤ, ਭੁਪਿੰਦਰ, ਜੈਰਾ, ਸੁਭਾਸ਼ ਕੋਹਲੀ, ਦਿਨੇਸ਼ ਤੇ ਉਹਨਾਂ ਦੇ ਬਾਕੀ ਸਾਥੀ ਕਈ ਦਿਨਾਂ ਬਾਅਦ ਘਰ ਆ ਗਏ ਸਨ। 2 ਦਿਨਾਂ ਬਾਅਦ ਰਾਵਤੀ ਦੀ ਮੌਤ ਹੋ ਗਈ। 10 ਦਿਨਾਂ ਦਾ ਦਰਦ ਤੇ ਆਪਣੀ ਆਤਮਾ ਤੇ ਬਲਾਤਕਾਰ ਦੀ ਪੀੜ ਝੱਲ ਕੇ ਰਾਵਤੀ ਇਸ ਦਰਦ ਤੋਂ ਪੱਕੇ ਤੌਰ ਤੇ ਮੁਕਤ ਹੋ ਗਈ। ਉਸ ਦੀ ਮੌਤ ਦੀ ਖਬਰ ਨਾਲ ਸਾਰੇ ਦੇਸ਼ 'ਚ ਸੋਗ ਦੀ ਲਹਿਰ ਫੈਲ ਗਈ। ਦੀਪਿਕਾ ਸਮੇਤ ਸਾਰੇ ਪੁਲਿਸ ਮਹਿਕਮੇ ਨੂੰ ਰਾਵਤੀ ਦੀ ਮੌਤ ਦਾ ਬਹੁਤ ਦੁੱਖ ਹੋਇਆ। ਰਾਵਤੀ ਦੀ ਮੌਤ ਤੋਂ ਬਾਅਦ ਦੇਸ਼ ਭਰ ਵਿੱਚ ਧਰਨੇ ਪ੍ਰਦਰਸ਼ਨ ਫਿਰ ਤੇਜ਼ ਹੋ ਗਏ। ਲੋਕ ਰਾਵਤੀ ਦੇ ਕਤਲਾਂ ਨੂੰ ਜਲਦੀ ਤੋਂ ਜਲਦੀ ਫਾਂਸੀ ਤੇ ਲਟਕਾਉਂਦਿਆਂ ਵੇਖਣਾ ਚਾਹੁੰਦੇ ਸਨ। ਸਭ ਨੂੰ ਪਤਾ ਸੀ ਕਿ ਦੇਸ਼ 'ਚ ਲੰਬੀ ਕਾਨੂੰਨੀ ਪ੍ਰਕਿਰਿਆ ਦੇ ਚੱਲਦੇ ਇਸ ਨੂੰ ਕਈ ਸਾਲ ਲੱਗ ਜਾਂਦੇ ਹਨ, ਪਰ ਦੇਸ਼ ਵਾਸੀ ਮੰਗ ਰਹੇ ਸਨ ਕਿ ਕਾਨੂੰਨ 'ਚ ਬਦਲਾਵ ਕੀਤੇ ਜਾਣ। ਲੋਕਾਂ ਦੇ ਪ੍ਰੈਸ਼ਰ ਨੂੰ ਵੇਖਦੇ ਸਰਕਾਰ ਨੇ ਇਸ ਕੇਸ ਦੀ ਸੁਣਵਾਈ ਫਾਸਟ ਟਰੈਕ ਕੋਰਟ ਦੁਆਰਾ ਸ਼ੁਰੂ ਕਰ ਦਿੱਤੀ। ਹੁਣ ਹਰ ਰੋਜ਼ ਕੇਸ ਦੀ ਸੁਣਵਾਈ ਹੁੰਦੀ। ਮੁਲਜ਼ਮਾਂ ਦੇ ਘਰਦਿਆਂ ਨੇ ਉਹਨਾਂ ਨਾਲੋਂ ਨਾਤਾ ਤੋੜ ਲਿਆ ਸੀ। ਉਧਰ ਅਨੂ ਦੇ ਪੇਪਰ ਹੋ ਗਏ ਸਨ। ਉਸ ਨੇ ਬਾਹਰ ਜਾਣ ਦੀ ਜਿੱਦ ਅਜੇ ਵੀ ਨਹੀਂ ਸੀ ਛੱਡੀ। ਦੀਪਿਕਾ ਅਜੇ ਵੀ ਉਸ ਦੇ ਬਾਹਰ ਜਾਣ ਦੇ ਖਿਲਾਫ ਸੀ। ਦੀਪਿਕਾ, ਉਸ ਨੂੰ ਬਾਹਰ ਜਾਣ ਦਿਓ ਨਾ, ਰੋਕੋ ਨਾ ਉਸ ਨੂੰ, ਰਜੀਵ ਨੇ ਦੀਪਿਕਾ ਨੂੰ ਸਮਝਾਇਆ। ਰਜੀਵ, ਉਹ ਬੱਚੀ ਹੈ, ਬਾਹਰ ਜਾ ਕੇ ਇਕੱਲੀ ਕਿਵੇਂ ਮੈਨੇਜ ਕਰੇਗੀ ਸਭ ਕੁਝ, ਤੁਸੀਂ ਸਮਝਦੇ ਨਹੀਂ, ਦੀਪਿਕਾ ਨੇ ਚਿੰਤਾ ਜ਼ਾਹਿਰ ਕੀਤੀ। ਮੈਂ ਸਮਝਦਾ ਸਭ ਕੁਝ, ਪਰ ਬੱਚਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ। ਹੁਣ ਇੰਨੀ ਵੀ ਛੋਟੀ ਨਹੀਂ ਕਿ ਆਪਣੇ ਆਪ ਨੂੰ ਸੰਭਾਲ ਨਾ ਸਕੇ। ਪਲੀਜ਼ ਉਸ ਨੂੰ ਜਾਣ ਦਿਓ, ਰਜੀਵ ਨੇ ਤਰਲਾ ਕੀਤਾ। ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ, ਆਖਿਰ ਤੁਸੀਂ ਵੀ ਤਾਂ ਉਸਦੇ ਬਾਪ, ਤੁਹਾਡਾ ਵੀ ਹੱਕ ਹੈ ਉਸ ਤੇ, ਦੀਪਿਕਾ ਨੇ ਕਿਹਾ। ਨਹੀਂ ਦੀਪਿਕਾ, ਹੱਕ ਦੀ ਗੱਲ ਨਹੀਂ, ਮੈਂ ਸਿਰਫ ਅਨੂ ਦੀ ਖੁਸ਼ੀ ਲਈ ਕਹਿ ਰਿਹਾ ਹਾਂ, ਉਹ ਇੱਥੇ ਨਹੀਂ ਪੜ੍ਹਨਾ ਚਾਹੁੰਦੀ, ਰਜੀਵ ਨੇ ਦੀਪਿਕਾ ਦਾ ਹੱਥ ਫੜਦੇ ਕਿਹਾ। ਦੀਪਿਕਾ ਨੇ ਅਨੂ ਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੱਤੀ ਤੇ ਉਹ ਪੜ੍ਹਾਈ ਕਰਨ ਲਈ ਬਾਹਰ ਚਲੀ ਗਈ।
ਭੁਪਿੰਦਰ ਦੀ ਬੇਟੀ ਦਾ ਰਿਸ਼ਤਾ ਅਜੇ ਵੀ ਨਹੀਂ ਸੀ ਹੋਇਆ ਸੀ, ਜਿਸ ਕਰਕੇ ਉਹ ਬਹੁਤ ਚਿੰਤਤ ਸੀ। ਉਧਰ ਆਪਣੇ ਕੀਤੇ ਗੁਨਾਹ ਤੋਂ ਦੁਖੀ ਜੈ ਸਿੰਘ ਨੇ ਜੇਲ੍ਹ 'ਚ ਆਤਮ ਹੱਤਿਆ ਕਰ ਲਈ। ਹੇਠਲੀ ਅਦਾਲਤ ਨੇ ਚਾਰਾਂ ਮੁਲਜ਼ਮਾਂ ਵਿਕਾਸ, ਰਾਮੂ, ਬਰਜੇਸ਼ ਤੇ ਲੋਕ ਨੂੰ ਫਾਂਸੀ ਦੀ ਸਜ਼ਾ ਸੁਣਾਈ। ਸੋਨੂ ਨੂੰ ਨਾਬਾਲਗ ਹੋਣ ਕਰਕੇ 3 ਸਾਲ ਦੀ ਸਜ਼ਾ ਹੋਈ। ਫਿਰ ਕੇਸ ਹਾਈ ਕੋਰਟ ਗਿਆ। ਹਾਈ ਕੋਰਟ 'ਚ ਵੀ ਕਈ ਮਹੀਨਿਆਂ ਦੀ ਸੁਣਵਾਈ ਤੋਂ ਬਾਅਦ ਫਾਂਸੀ ਦੀ ਸਜ਼ਾ ਬਰਕਰਾਰ ਰਹੀ। ਫਿਰ ਕੇਸ ਸੁਪਰੀਮ ਕੋਰਟ 'ਚ ਗਿਆ। ਕੁਝ ਮਹੀਨਿਆਂ ਬਾਅਦ ਸੁਪਰੀਮ ਕੋਰਟ ਨੇ ਵੀ ਸਜ਼ਾ ਬਰਕਰਾਰ ਰੱਖੀ। ਉਧਰ ਦੇਸ਼ ਭਰ 'ਚ ਬਹਿਸ ਛਿੜ ਗਈ ਕਿ ਸੋਨੂ ਦੇ ਬਾਲਗ ਹੁੰਦੇ ਹੀ ਉਸ ਤੇ ਦੁਬਾਰਾ ਕੇਸ ਚਲਾ ਕੇ ਉਸ ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਏ। ਇਸ ਤਰ੍ਹਾਂ ਉਹਨਾਂ ਚਾਰਾਂ ਦੀ ਫਾਂਸੀ ਡਿਲੇ ਹੁੰਦੀ ਰਹੀ। ਕਈ ਵਾਰ ਫਾਂਸੀ ਦੀ ਤਰੀਕ ਦਾ ਐਲਾਨ ਹੋਇਆ, ਪਰ ਐਨ ਮੌਕੇ ਤੇ ਕਿਸੇ ਨਾ ਕਿਸੇ ਕਾਰਨ ਕਰਕੇ ਫਾਂਸੀ ਤੇ ਰੋਕ ਲੱਗਦੀ ਰਹੀ। ਰਾਵਤੀ ਦੇ ਮਾਂ-ਬਾਪ ਨੇ ਲੰਬੀ ਲੜਾਈ ਲੜੀ ਤੇ ਆਖਿਰ ਕਈ ਸਾਲਾਂ ਬਾਅਦ ਉਹਨਾਂ ਚਾਰਾਂ ਨੂੰ ਫਾਂਸੀ ਤੇ ਲਟਕਾਇਆ ਗਿਆ, ਪਰ ਸੋਨੂ 3 ਸਾਲ ਦੀ ਸਜ਼ਾ ਕੱਟ ਕੇ ਰਿਹਾ ਹੋ ਗਿਆ। ਸਤਿਕਾਰਯੋਗ ਪਾਠਕ ਸਾਹਿਬਾਨ, ਮੇਰੀ ਇਹ ਕਹਾਣੀ ਪੁਲਿਸ ਵਾਲਿਆਂ ਦੀਆਂ ਮੁਸ਼ਕਲਾਂ ਬਾਰੇ ਹੈ। ਉਹ ਕਿੰਨੇ ਮੁਸ਼ਕਲ ਹਾਲਾਤਾਂ 'ਚ ਆਪਣੇ ਪਰਿਵਾਰ ਦੀ ਪਰਵਾਹ ਨਾ ਕਰਦੇ ਹੋਏ ਦਿਨ ਰਾਤ ਹੀ ਕੰਮ ਕਰਦੇ ਆ, ਪਰ ਸਮਾਜ 'ਚ ਸਭ ਤੋਂ ਵੱਧ ਬਦਨਾਮੀ ਪੁਲਿਸ ਵਾਲਿਆਂ ਦੀ ਹੀ ਹੁੰਦੀ ਹੈ। ਤੁਸੀਂ ਮੇਰੀ ਇਸ ਕਹਾਣੀ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆਪ ਦੇ ਦਿੱਤੇ ਹੌਸਲੇ ਨਾਲ ਹੀ ਅਸੀਂ ਲਿਖ ਸਕਦੇ ਹਾਂ, ਪੜ੍ਹ ਸਕਦੇ ਹਾਂ, ਕਹਾਣੀਆਂ ਪਾ ਸਕਦੇ ਹਾਂ। ਸਫ਼ਰ ਚੱਲਦਾ ਹੈ। ਇੱਕ ਨਵਾਂ ਕੇਸ ਲੈ ਕੇ ਆਵਾਂਗੇ ਅਗਲੀ ਕਹਾਣੀ 'ਚ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।